ਕਿੰਨਾ ਕੁਛ ਮੇਰੇ ਦਿਮਾਗ ਦੇ ਵਿੱਚ। ਰਾਤ ਜਿਹੜੇ ਵੀਰ ਨਾਲ ਗੱਲ ਹੋਈ, ਮੈਂ ਉਹਨਾਂ ਨਾਲ ਗੱਲ ਕਰਦਾ ਸੀ। ਮੈਂ ਕਿਹਾ ਦੇਖ ਵੀਰਾ, ਇੱਕ ਰਿਸ਼ਤਾ ਹੁੰਦਾ। ਉਹਨੂੰ ਮੈਂ ਪੁੱਛਿਆ ਵੀ ਤੇਰਾ ਵਿਆਹ ਹੋਇਆ ਹੈ? ਕਹਿੰਦਾ ਹਾਂ। ਮੈਂ ਕਿਹਾ ਜੇ ਤੇਰੀ ਵਾਈਫ ਤੇਰੇ ਤੋਂ ਬਿਨਾਂ ਕਿਤੇ ਜਾਂਦੀ ਆ? ਕਹਿੰਦਾ ਹਾਂ, ਡਾਕਟਰ ਦੇ ਜਾਵੇ, ਪੇਕਿਆਂ ਨੂੰ ਜਾਵੇ। Tria Charitra ਚ ਆਪਾਂ ਕਿੰਨੀਆਂ ਔਰਤਾਂ ਬਾਰੇ ਪੜ੍ਹਿਆ ਕਿ ਉਹ ਕਿੱਦਾਂ ਧੋਖਾ ਦੇ ਦਿੰਦੀਆਂ। ਅਸੀਂ ਆਪਣਾ ਜਿੱਥੇ ਰਿਸ਼ਤਾ ਆ ਉੱਥੇ ਭਰੋਸਾ ਕਰਦੇ ਕਿ ਨਹੀਂ ਕਰਦੇ? ਕਿ ਵਾਈਫ ਜਦੋਂ ਜਾਂਦੀ ਆ ਪੇਕਿਆਂ ਨੂੰ, ਅਸੀਂ ਇੱਦਾਂ ਸੋਚਦੇ ਹਾਂ ਵੀ ਇਹ ਆਪਣੇ ਆਸ਼ਕ ਨੂੰ ਮਿਲਣ ਗਈ ਹੋਣੀ ਆ, ਪਹਿਲਾ ਸਹੇਲਾ ਹੋਣਾ ਕਾਲਜ ਦਾ, ਪਿੰਡ ਦਾ। ਚਮਕੀਲੇ ਦਾ ਗਾਣਾ ਨਹੀਂ ਸੀ, ਵਿਆਹ ਕਰਵਾ ਕੇ ਹਾਣ ਦਿਆ ਮਿਲਦਾ ਗਿਲਦਾ ਰਹੀਂ, ਪਿੰਡ ਵਾਲਿਆਂ ਦਾ ਹੀ ਆ ਉਹ। ਇੱਕ ਮੁੰਡੇ ਵੱਲੋਂ ਵੀ ਹੈਗਾ ਉਹਦਾ ਗਾਣਾ ਇਦਾਂ ਦਾ ਵੀ ਮੇਰਾ ਰਿਸ਼ਤਾ ਹੋ ਗਿਆ, ਘਰਦਿਆਂ ਨੇ ਕਰ ਦਿੱਤਾ, ਮੈਂ ਕੀ ਕਰਦਾ। ਇੱਕ ਕੁੜੀ ਵੱਲੋਂ ਵੀ ਹੈਗਾ, ਕੁੜੀ ਵੀ ਕਹਿ ਰਹੀ ਆ ਵੀ ਫਿਕਰ ਨਾ ਕਰ, ਮੈਂ ਆਉਂਦੀ ਜਾਂਦੀ ਗੇੜੀ ਮਾਰਦੀ ਰਹਿਣੀ, ਮੈਂ ਮਿਲਦੀ ਰਹੂੰਗੀ। ਹੁਣ ਜਦੋਂ ਕਿਸੇ ਦੀ ਵਾਈਫ ਜਾਂਦੀ ਆ ਉਦੋਂ ਭਰੋਸਾ ਕਰਦੇ ਆ ਨਾ ਅਸੀਂ। ਸਮਾਜ ਵਿੱਚ ਨਾ ਕੁਛ ਉਹ ਰਿਸ਼ਤੇ ਵੀ ਹੁੰਦੇ ਆ, ਇੱਕ ਤਾਂ ਉਹ ਔਰਤ ਹੁੰਦੀ ਹੈ ਜਿਹੜੀ ਬਿਲਕੁਲ ਵਫਾ ਦੇ ਵਿੱਚ ਆ ਕੇ ਇਮਾਨਦਾਰੀ ਨਾਲ ਵਿਆਹ ਕਰਾਉਂਦੀ। ਉਹ ਜਿਹੜਾ ਦੋਹਾਂ ਦਾ ਰਿਸ਼ਤਾ ਹੁੰਦਾ ਉਹਦੇ ਵਿੱਚ ਤਾਂ ਉਹ ਜਿੱਥੇ ਮਰਜ਼ੀ ਜਾਵੇ, ਜਿਹਦੇ ਕੋਲ ਮਰਜ਼ੀ ਜਾਵੇ, ਭਰੋਸਾ ਹੁੰਦਾ ਹੈ। ਜਦੋਂ ਵਿਆਹੀ ਹੋਈ ਔਰਤ ਕਿਤੇ ਜਾ ਰਹੀ ਆ ਨਾ, ਤੇ ਦੂਜੇ ਨੂੰ ਵੀ ਪਤਾ ਵੀ ਨਹੀਂ, ਇਹ ਉਹਦੇ ਘਰ ਵਾਲੀ ਆ, ਇਹ ਉਹਦੇ ਵਾਲੀ ਆ। ਨਾ ਅਗਲਾ ਮਜ਼ਾਕ ਕਰਦਾ, ਨਾ ਛੇੜਦਾ। ਜਦੋਂ ਵਿਆਹ ਹੋਣ ਤੋਂ ਬਾਅਦ ਇੱਕ ਰਿਸ਼ਤੇ 'ਚ ਬੱਝ ਜਾਣ ਤੋਂ ਬਾਅਦ ਕੋਈ ਜਾਂਦੀ ਆ ਕਿਤੇ, ਫਿਰ ਉਹਨੂੰ ਇਸ ਅੱਖ ਨਾਲ ਨਹੀਂ ਦੇਖਿਆ ਜਾਂਦਾ ਵੀ ਹੁਣ ਉਹਦੇ ਕੋਲ ਚਲ ਗਈ, ਹੁਣ ਉਹਦੇ ਕੋਲ ਚਲ ਗਈ। ਉਦੋਂ ਇੱਦਾਂ ਹੁੰਦਾ ਵੀ ਨਹੀਂ, ਸੌਦਾ ਲੈਣ ਗਈ ਹੋਣੀ ਆ। ਇੱਕ ਉਹ ਹੁੰਦੀਆਂ ਆ ਜਿਨ੍ਹਾਂ ਦੇ ਰਿਸ਼ਤੇ ਕਈਆਂ ਨਾਲ ਹੁੰਦੇ ਆ, ਪਰ ਲੋਕ ਦਿਖਾਵੇ ਲਈ ਵਿਆਹ ਕਰਾ ਲੈਂਦੀਆਂ। ਮੁੰਡੇ ਵੀ ਹੁੰਦੇ ਨਾ ਕਈ ਵਿਗੜੈਲ ਨਿਆਣੇ ਮੁੰਡੇ ਹੁੰਦੇ ਆ, ਟਿਕਦੇ ਨਹੀਂ, ਘਰ ਦੇ ਕਹਿੰਦੇ ਵਿਆਹ ਕਰ ਦਿਓ। ਉਹ ਫਿਰ ਅਗਲੇ ਕਹਿੰਦੇ ਘੁੰਮਣ ਵਾਲੀ ਹੋਰ ਤਰ੍ਹਾਂ ਦੀ ਔਰਤ ਹੁੰਦੀ, ਵਿਆਹ ਵਾਲੀ ਹੋਰ, ਘਰੇਲੂ ਔਰਤ ਚਾਹੀਦੀ ਆ। ਉਹ ਘਰੇਲੂ ਨਾਲ ਵਿਆਹ ਕਰਾ ਕੇ ਆ ਫਿਰ ਹੁੰਦਾ ਵੀ ਹੁਣ ਵਿਆਹ ਕਰਾ ਲਿਆ, ਹੁਣ ਤਾਂ ਠੀਕ ਹੈ, ਹੁਣ ਤਾਂ ਨਹੀਂ ਮੈਨੂੰ ਟੋਕੂਗੇ। ਮੇਰੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਮੇਰੇ ਦਿਮਾਗ ਵਿੱਚ ਇੱਦਾਂ ਵੀ ਘਰਦਿਆਂ ਨੇ ਮੁੰਡਾ ਵਿਆਹ ਤਾ, ਉਹ ਪਰ ਕੁੜੀਆਂ ਤੇ ਵਿਆਹ ਕਰਾ ਲਿਆ ਮੁੰਡੇ ਨਾਲ, ਉਹ ਨਕਾਬ ਡਰਾਮਾ ਹੁਣੇ ਮੁੱਕਿਆ, ਪਾਕਿਸਤਾਨੀ ਡਰਾਮਾ ਆ, ਉਹਦੇ ਵਿੱਚ ਲੈਲਾ ਆ, ਕੁੜੀ ਦਾ ਵਿਆਹ ਹੋ ਜਾਂਦਾ, ਉਹ ਫਿਰ ਕਹਿੰਦੀ ਆ, ਹਾਲਾਂਕਿ ਉਹਨੇ ਕੋਈ ਇੱਦਾਂ ਦਾ ਰਿਸ਼ਤਾ ਨਹੀਂ ਦਿਖਾਇਆ, ਪਰ ਉਹ ਵਾਰ-ਵਾਰ ਇਹ ਕਹਿੰਦੀ ਵੀ ਹੁਣ ਤਾਂ ਵਿਆਹ ਕਰਾ ਲਿਆ ਨਾ ਮੈਂ, ਹੁਣ ਤਾਂ ਨਾ ਮੈਨੂੰ ਕੁਛ ਵੀ। ਜਦੋਂ ਉਹਦੀ ਮਾਂ ਪੁੱਛਦੀ ਵੀ ਹੁਣ ਕਿੱਥੇ ਨੂੰ ਚੱਲੀ ਤੂੰ, ਕਹਿੰਦੀ ਤੇਰੇ ਕਹੇ ਤੇ ਵਿਆਹ ਕਰਾ ਲਿਆ, ਹੋਰ ਕੀ ਕਰਾਂ ਮੈਂ, ਹੁਣ ਤਾਂ ਜਾਣਦੇ ਮੈਨੂੰ। ਇੱਕ ਹੋਰ ਰਿਸ਼ਤੇ ਹੁੰਦੇ ਆ ਜਿਹੜੇ ਕੁੜੀਆਂ ਜਾਂ ਮੁੰਡੇ ਵਿਆਹ ਕਰਾਉਂਦੇ ਸਿਰਫ ਇਸ ਕਰਕੇ ਆ, ਓਹਲਾ ਬਣਿਆ ਰਹੇ ਸਮਾਜ ਨੂੰ ਦਿਖਾਉਣ ਲਈ ਵੀ ਇਹ ਖਸਮ, ਇਹ ਪਤਨੀ ਹੈਗੀ ਹੈ ਮੇਰੀ। ਹੰਡਾਉਣੇ ਉਹਨੇ ਯਾਰੇ ਹੁੰਦੇ, ਆਪਣੀਆਂ ਕਿਤੇ ਨਾ ਕਿਤੇ ਦੋਸਤੀਆਂ ਹੁੰਦੀਆਂ ਉਹਨਾਂ ਦੀਆਂ, ਠੀਕ ਹੈ। ਫਿਰ ਬਦਲੇ 'ਚ ਵੀ ਕਈ ਕਰਦੇ ਆ ਵੀ ਜਦੋਂ ਅਗਲਾ ਕਹਿੰਦਾ ਵੀ ਮੇਰਾ ਰਿਸ਼ਤਾ ਹੋ ਗਿਆ, ਉਹ ਕਹਿੰਦੀ ਠੀਕ ਹੈ ਠੀਕ ਹੈ, ਫਿਰ ਜਿਹਦੇ ਆ ਮੇਰੀ ਹੁਣ ਵਿਆਹ ਤੇਰੇ ਪਿੰਡ ਕਰਾਊਂ ਵੀ ਕਿਸੇ ਅਮਲੀ ਜਾਏ ਨਾ, ਫਿਰ ਘੁੰਮੂ ਵੀ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਤੂੰ ਟਿੱਚ ਸਮਝਦਾ ਸੀ ਕਾਲਜ ਵਿੱਚ, ਤੇ ਸੈਲਫੀਆਂ ਪਾਊਂ ਫਿਰ ਤੈਨੂੰ, ਅੱਗ ਲਾਊਂ ਤੇਰੇ, ਰਹਿ ਲਈ ਜੀ ਕੇ ਦਿਖਾ ਲਈ ਮੈਨੂੰ, ਠੀਕ ਹੈ ਨਾ। ਜਦੋਂ ਨਾ ਆਪਾਂ Dhadrian ਵਾਲੇ ਨੂੰ ਦੇਖਦੇ ਹਾਂ, ਜਦੋਂ ਅਸੀਂ ਧੁੰਦੇ ਪੰਥ ਪ੍ਰੀਤ ਨਾਲ ਮੇਲਣਾ, ਇਹਨਾਂ ਨੂੰ ਪ੍ਰੋਫੈਸਰ ਨਾਲ ਮੇਲਣਾ, ਜਦੋਂ ਕਿਸੇ ਅਕਾਲ ਤਖਤ ਤੇ ਜਾਣੇ ਵਾਲੇ ਨੂੰ ਮਿਲਣਾ, ਇੱਕ ਚੀਜ਼ ਦਾ ਖਿਆਲ ਰੱਖਿਓ, Dhadrian ਵਾਲਿਆਂ ਦਾ ਗੁਰੂ ਸਾਹਿਬ ਨਾਲ ਰਿਸ਼ਤਾ ਕੀ ਆ? ਕੀ ਇਹਨਾਂ ਦਾ ਵੀ ਅੰਮ੍ਰਿਤ ਛਕਣ ਦਾ ਗੁਰੂ ਸਾਹਿਬ ਨਾਲ ਉਹੀ ਰਿਸ਼ਤਾ ਆ ਜਿਹੜਾ ਪਰਮਜੀਤ ਅਕਾਲੀ ਦਾ ਤੇ ਪਰਵਾਨੇ ਦਾ ਆ, ਜਾਂ ਜਿਹੜਾ ਧੁੰਦੇ ਪੰਥ ਪ੍ਰੀਤ ਦਾ ਆ? ਇੱਕ ਬੰਦੇ ਤਾਂ ਉਹ ਆ ਜਿਹੜੇ ਅੰਮ੍ਰਿਤ ਛਕਣ ਤੋਂ ਬਾਅਦ ਗੁਰੂ ਦੀ ਗੱਲ ਕਰਦੇ ਕਰਦੇ ਕਰੋੜਾਂ ਅਰਬਾਂ ਬਣਾ ਰਹੇ ਆ। ਉਹ ਬੰਦਾ ਜੇ ਅਕਾਲ ਤਖਤ ਤੇ ਜਾਂਦਾ, ਉਹ ਇਸ ਕਰਕੇ ਜਾਂਦਾ ਸੀ ਵੀ ਮੇਰੇ ਪਰਿਵਾਰ ਦੀ ਆਮਦਨ ਖਤਮ ਹੋ ਗਈ, ਮੈਂ ਕੀ ਕਰੂੰਗਾ ਹੁਣ। ਉਹਨਾਂ ਦਾ ਰਿਸ਼ਤਾ ਗੁਰੂ ਸਾਹਿਬ ਨਾਲ ਇਮਾਨਦਾਰੀ ਨਾਲ ਵਾਲਾ ਨਹੀਂ ਹੈ, ਸਿਰਫ ਪੈਸਿਆਂ ਲਈ ਰਿਸ਼ਤਾ ਆ। ਜਾਣਾ ਉਹਨੀ ਥਾਂ ਥਾਂ ਤੇ ਆ, ਉਹਨੇ ਕਿਸੇ ਕੋਲ ਵੀ ਜਾਣ ਲਈ ਦਲੀਲਾਂ ਦੇ ਦੇ ਕੇ ਸਾਬਤ ਕਰਨਾ। ਫਿਰ ਧੁੰਦੇ ਪੰਥਪ੍ਰੀਤ ਵਰਗਿਆਂ ਨੇ, ਪ੍ਰਚਾਰਕਾਂ ਨੇ, ਵੀ ਜੇ ਨਾਨਕਸਰੀਆਂ ਦੇ ਜਾਵਾਂਗੇ ਨਾ ਫਿਰ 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 ਬਦਲਾਂਗੇ ਕਿੱਦਾਂ ਉਹਨਾਂ ਨੂੰ। Dhadrian ਵਾਲਿਆਂ ਦਾ ਕਿਸੇ ਨਾਨਕਸਰੀਆਂ ਦੇ ਗੁਰਦੁਆਰੇ ਜਾ ਕੇ ਬਹਿ ਜਾਣਾ ਤੇ ਧੁੰਦੇ ਪੰਥਪ੍ਰੀਤ ਦਾ ਬਹਿ ਜਾਣਾ ਜਾ ਕੇ, ਉਹ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸੇ ਹੀ ਐਂਗਲ ਤੋਂ ਜੇ Dhadrian ਵਾਲੇ ਜਾ ਕੇ ਉੱਥੇ ਬੈਠੇ ਆ, ਉਹਦੇ 'ਚ ਕੋਈ ਨਿੱਜੀ ਨੁਕਸਾਨ, ਜੇ ਨਾ ਜਾਂਦੇ ਉੱਥੇ, ਉਹਦਾ ਕੋਈ ਨਿੱਜੀ ਨੁਕਸਾਨ ਨਹੀਂ ਹੋ ਰਿਹਾ ਉਹਨਾਂ ਨੂੰ।
ਨਹੀਂ ਤਾਂ ਇੰਨੇ ਸਾਲ ਨਾ ਜਾਣ ਤੋਂ ਬਾਅਦ ਕੀ ਪਰਮੇਸ਼ਰ ਦਰਬਾਰ 'ਚ ਲੰਗਰ ਬੰਦ ਹੋਇਆ? ਉਹ ਤਾਂ ਹਸਪਤਾਲ ਬੰਦ ਸੀ, ਉਹ ਦੁਬਾਰਾ ਚਲਾਤਾ ਉਹਨਾਂ ਨੇ। ਦਸ਼ਮੇਸ਼ ਭਵਨ ਦੀ ਨੀਂਹ ਰੱਖ ਦਿੱਤੀ ਆ, ਕਿਚਨ ਕਿੱਡੀ ਵੱਡੀ ਬਣਾਈ ਆ। ਜਿਹੜੇ ਬੰਦੇ ਉੱਥੇ ਜਾਂਦੇ ਆ, ਜਾ ਕੇ ਦੇਖ ਕੇ ਆਉਂਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਤਾਂ ਉਹਨਾਂ ਦੀ ਫਾਈਨੈਂਸ਼ੀਅਲ ਨਿੱਜੀ ਕਿਹੜੀ ਕਮਜ਼ੋਰੀ ਸੀ ਉਹਨਾਂ ਦੀ ਜਿਸ ਕਰਕੇ ਅਸੀਂ ਕਹੀਏ ਵੀ ਗਏ। ਮੈਂ ਸ਼ੁਰੂ 'ਚ ਗੱਲ ਕੀਤੀ ਆ ਵੀ ਇਹ ਜਿਹੜੀ ਗੱਲ ਆ ਇਹ ਆਪਣਿਆਂ ਲਈ ਆ, ਸਾਡਿਆਂ ਲਈ। ਕੋਈ ਕਮਬਖਤ ਉਹ ਨਾ ਆ ਜਾਏ ਸਾਬਤ ਕਰਨਾ, ਇਹ ਦੱਸਣ ਵੀ ਤੂੰ ਦਲੀਲਾਂ, ਤੁਹਾਨੂੰ ਨਹੀਂ ਦਲੀਲ ਦੇ ਰਿਹਾ, ਤੁਹਾਡੇ ਲਈ ਹੈਗਾ ਸ਼ਾਂਦਾ ਮੇਰੇ ਕੋਲ, ਤੁਸੀਂ ਰੁਕੋ। ਤੁਹਾਨੂੰ ਅਸੀਂ ਉਹਨਾਂ 'ਚ ਗਿਣਦੇ ਆ ਜਿਹੜੇ ਸਾਡਾ ਵਿਰੋਧ ਕਰਦੇ ਨਾ, ਤੁਹਾਨੂੰ ਉਹਨਾਂ ਬਦਕਾਰਾਂ 'ਚ ਗਿਣਦੇ ਆ ਜਿਹੜੇ ਵਿਆਹ ਕਰਾਉਂਦੇ ਆ ਸਿਰਫ ਦਿਖਾਉਣ ਲਈ, ਹੰਡਾਉਣੇ ਯਾਰ ਹੁੰਦੇ ਉਹਨਾਂ ਨੇ। ਤੁਹਾਨੂੰ ਨਹੀਂ, ਅਸੀਂ ਤੁਹਾਨੂੰ ਸਾਬਤ ਨਹੀਂ ਕਰਦੇ ਅਸੀਂ। ਜਿਹੜੇ ਬੰਦੇ ਵੈਸੇ ਵੀ ਉਹਨਾਂ ਨੂੰ ਹਮੀਰ ਖੈਰਾ ਕਰਕੇ ਬੰਦਾ ਅਮਰੀਕਾ ਤੋਂ ਬੜਾ ਜੈਂਟਲਮੈਨ ਬੰਦਾ, ਉੱਦਾਂ ਪਤਾ ਨਹੀਂ ਫੇਸਬੁੱਕ ਤੇ ਉਹ ਬੈਠੇ ਕਿੱਦਾਂ ਰਹਿ ਗਿਆ ਵੀ ਰਵਿੰਦਰ Singh ਆ, ਕੁਛ ਬੰਦੇ ਇੱਦਾਂ ਬੈਠੇ ਰਹਿ ਗਏ। ਉਹਨੇ ਕੁਛ ਪੋਸਟ ਪਾਈ ਹੋਈ ਸੀ ਵੀ Harnek ਦਲੀਲਾਂ ਦਊਗਾ ਨਹੀਂ, ਹੁਣ ਝੱਲੀ ਕਹਿੰਦਾ ਸੀ। ਹੁਣ ਮੇਰਾ ਸਵਾਲ ਸੀ ਉਹਦੇ ਲਈ ਵੀ ਜਦੋਂ ਭਾਈ ਸਾਹਿਬ ਉੱਥੇ ਅਕਾਲ ਤਖਤ ਤੇ ਨਹੀਂ ਗਏ ਸੀ, ਤੂੰ ਤਾਂ ਉਦੋਂ ਵੀ ਵਿਰੋਧ ਹੀ ਕਰਦਾ ਸੀ, ਤੇਰੇ ਵਿਰੋਧ ਦੇ ਕੀ ਅਰਥ ਆ? ਹੁਣ ਅਸੀਂ ਤਾਂ ਉਸ ਬੰਦੇ ਨਾਲ ਗੱਲ ਕਰ ਸਕਦੇ ਹਾਂ, ਜੇ ਕਨਵਿੰਸ ਕਰਨ ਦੀ ਗੱਲ ਆਵੇ, ਸਫਾਈ ਦੇਣ ਦੀ ਗੱਲ ਆਵੇ ਤੇ ਉਹਨੂੰ ਦੇ ਸਕਦੇ ਹਾਂ ਜਿਹੜਾ ਕੋਈ ਬੰਦਾ ਹੈਗਾ ਆਪਣਾ ਆ ਸਾਡਾ। ਪਰ ਇਸ ਗੱਲ ਤੋਂ ਉਹਨੂੰ ਲੱਗਿਆ ਵੀ ਮੈਂ ਕਨਵਿੰਸ ਨਹੀਂ ਹੋਇਆ। ਪਹਿਲੀ ਗੱਲ ਮੈਂ ਤੁਹਾਨੂੰ ਪਰਮਵੀਰ ਨਾਲ ਵੀ ਪ੍ਰੋਗਰਾਮ 'ਚ ਗੱਲ ਕਰਦਾ ਸੀ, ਜਿਹੜੇ ਆਪਣੇ ਹੁੰਦੇ ਨਾ, ਜਿਹੜੇ ਪਤੀ ਪਤਨੀ ਦਾ ਰਿਸ਼ਤਾ ਭਰੋਸੇ ਵਾਲਾ ਆ, ਉਹਦੇ ਵਿੱਚ ਕਦੇ ਵੀ ਕਿਸੇ ਪਤੀ ਦੇ ਕੰਮ ਤੇ ਕਿਤੇ ਜਾਣ ਤੇ ਪਤਨੀ ਸਬੂਤ ਨਹੀਂ ਮੰਗਦੀ ਤੇ ਪਤਨੀ ਦੇ ਜਾਣ ਤੇ ਪਤੀ ਸਬੂਤ ਨਹੀਂ ਮੰਗਦਾ। ਜਿਹੜੇ ਸਿਆਣੇ ਮਾਂ-ਬਾਪ ਆ, ਜਦੋਂ ਕੁੜੀਆਂ 12-13 ਸਾਲ ਦੀਆਂ ਹੋ ਜਾਂਦੀਆਂ, ਜਦੋਂ ਉਹ ਜਾਣ ਲੱਗਦੀਆਂ, ਜਦੋਂ ਕਹਿੰਦੀਆਂ ਵੀ ਮੈਂ ਆਪਣੇ ਦੋਸਤ ਦੀ ਪਾਰਟੀ ਤੇ ਚੱਲੀ ਹਾਂ, ਮੈਂ ਇੱਥੇ ਚੱਲੀ ਹਾਂ, ਉਹ ਨਾ ਪਿੱਛਾ ਕਰਦੇ ਆ ਨਾ ਸ਼ੱਕ ਕਰਦੇ ਆ। ਉਹ 13 ਕੁ ਸਾਲ ਤੋਂ ਬਾਅਦ ਆਪਣੇ ਬੱਚੇ ਦੇ ਕਮਰਾ ਬੰਦ ਕਰਕੇ ਕੰਪਿਊਟਰ ਤੇ ਬੈਠੇ ਨੂੰ ਜਾਂ ਟੀਵੀ ਦੇਖਦੇ ਨੂੰ ਬਾਰ-ਬਾਰ ਦਰਵਾਜ਼ਾ ਖੋਲ੍ਹ ਕੇ ਜਾ ਜਾ ਕੇ ਨਹੀਂ ਦੇਖਦੇ ਵੀ ਕੀ ਦੇਖਣ ਲੱਗਾ ਆ। ਉਹਨਾਂ ਦੇ ਦਿਮਾਗ 'ਚੋਂ ਕੀੜਾ ਨਹੀਂ ਸ਼ੱਕ ਵਾਲਾ ਵੜਦਾ ਵੀ ਨਿਗਾਹ ਰੱਖਣੀ ਆ, ਨਿਗਾਹ ਰੱਖਣੀ ਆ। ਉਹਨਾਂ ਨੂੰ ਪਤਾ ਹੁੰਦਾ ਵੀ ਭਰੋਸਾ ਟੁੱਟ ਜਾਣਾ। ਸ਼ਰਾਰਤ ਹਰ ਬੱਚਾ ਕਰਦਾ, ਇਹ ਉਮਰ ਆ ਬੱਚੇ ਦੀ।
ਬੱਚੇ ਨੇ ਬਚਪਨ ਵਿੱਚ ਬਚਪਨਾ ਕਰਨਾ ਆ, ਜਵਾਨੀ ਵਿੱਚ ਜਵਾਨੀ ਹੰਢਾਉਣੀ ਆ, ਚਾਹੇ ਲੜਕਾ ਆ ਚਾਹੇ ਲੜਕੀ ਆ। ਤੁਸੀਂ ਜੇਲ੍ਹ 'ਚ ਬੰਦ ਕਰ ਦਿਓ, ਰੱਸੇ ਕਰ ਦਿਓ, ਉਹਦੇ ਦਿਮਾਗ ਵਿੱਚ ਚੱਲੂਗਾ ਕੋਈ, ਜੇ ਨਾ ਹੋਇਆ ਡਿਪਰੈਸ਼ਨ ਹੋ ਜਾਊ। ਜੇ ਤੁਸੀਂ ਲੜਕੀਆਂ ਲੜਕਿਆਂ ਨੂੰ ਉਸ ਟਾਈਮ ਦੇ ਵਿੱਚ ਉਹ ਹੰਢਾਉਣ ਨਾ ਦਿੱਤਾ, ਹੋ ਸਕਦਾ ਲੜਕੀਆਂ ਦੇ ਦਿਮਾਗ ਤੇ ਇਹ ਅਸਰ ਪੈ ਜਾਏ ਵੀ ਮੈਂ ਕਿਸੇ ਬੰਦੇ ਨਾਲ ਸੌਣ ਜੋਗੀ ਨਹੀਂ ਹੈਗੀ, ਮੈਂ ਸਿਰਫ ਔਰਤ ਨਾਲ ਸੌਣ ਲਈ ਬਣੀ ਹਾਂ। ਜੇ ਨੌਜਵਾਨ ਮੁੰਡੇ ਦੇ ਉੱਤੇ ਮਾਪੇ ਨਜਾਇਜ਼ ਦਬਾਅ ਪਾਉਣ ਕੁੜੀਆਂ ਦੇ ਲਈ ਵੀ ਨਹੀਂ ਘਰ ਬੇਟਾ ਤੇਰੇ ਘਰ ਦੋ ਭੈਣਾਂ ਆ, ਇੱਦਾਂ ਦੀ ਗੱਲ ਨਾ ਹੋਵੇ, ਹੋ ਸਕਦਾ ਮੁੰਡਿਆਂ ਨਾਲ ਦੋਸਤੀ ਕਰਦੇ ਕਰਦੇ ਤੇ ਕੋਈ ਇੱਦਾਂ ਦਾ ਇੰਸੀਡੈਂਟ ਵਾਪਰੇ, ਉਹਦੇ ਦਿਮਾਗ 'ਚ ਉਹਦੇ ਹਾਰਮੋਨ ਆਪਣੇ ਆਪੇ ਕਬੂਲ ਕਰ ਲੈਣ ਵੀ ਮੈਂ ਤਾਂ ਬੰਦਿਆਂ ਨਾਲ ਹੀ ਰਿਸ਼ਤਾ ਬਣਾਉਣ ਜੋਗਾ ਹਾਂ, ਇੰਪੋਰਟੈਂਸ ਮੈਨੂੰ ਮੁੰਡਿਆਂ ਨਾਲ ਸੌਣ ਨਾਲ ਮਿਲਦੀ ਆ। ਮੁੜ ਕੇ ਉਹ ਜਵਾਬ ਹੀ ਦੇ ਦੇ ਘਰਦਿਆਂ ਨੂੰ ਵੀ ਮੈਂ ਔਰਤਾਂ ਨੂੰ ਦੇਖ ਕੇ ਮੈਨੂੰ ਫਰਕ ਹੀ ਨਹੀਂ ਪੈਂਦਾ। ਇਸ ਕਰਕੇ ਉਹਨਾਂ ਨੂੰ ਪਤਾ ਹੁੰਦਾ, ਸਿਆਣੇ ਮਾਂ ਪਿਓ ਨੂੰ ਪਤਾ ਹੁੰਦਾ ਵੀ ਇਹ ਉਮਰ, ਹਾਂ ਡਿਸਪਲਿਨ ਦਿੱਤਾ ਜਾਂਦਾ, ਦੱਸਿਆ ਜਾਂਦਾ। ਇਹਨਾਂ ਮੁਲਕਾਂ 'ਚ ਮੈਂ ਹੈਰਾਨ ਰਹਿ ਜਾਂਦਾ, ਪੁਲਿਸ ਹੁੰਦੀ ਆ ਸੜਕਾਂ 'ਤੇ ਖੜ੍ਹੀ, ਸਪੀਡ ਦੀ ਲਿਮਟ ਵੀ ਲਿਖੀ ਹੁੰਦੀ ਆ, 60 ਦੀ ਸਪੀਡ ਦੇ ਉੱਤੇ ਇੱਕ ਇੱਕ 100 ਕਿਲੋਮੀਟਰ ਦੀ ਸਪੀਡ 'ਤੇ ਜਾਂਦੇ ਬੰਦੇ ਨੂੰ ਫੜ ਲੈਂਦੇ ਆ, ਪਰ ਕਦੇ ਵੀ ਗੁੱਸੇ ਨਾਲ ਨਹੀਂ ਉਹਨੂੰ ਕੁਛ ਵੀ ਕਹਿੰਦੇ, ਸਤਿਕਾਰ ਦੇ ਨਾਲ ਪਿਆਰ ਨਾਲ ਗੱਲ ਕਰਕੇ ਟਿਕ ਫਾਈਨ ਕਰ ਦੇਣਾ ਹੈ ਉਹਨੂੰ, ਕਾਨੂੰਨ ਆ ਬਸ। ਉਹ ਤਾਂ ਜੇ 5-6 ਕਿਲੋਮੀਟਰ ਵੀ ਉੱਤੇ ਓਵਰ ਹੁੰਦਾ ਫੇਰ ਵੀ ਕਰ ਦੇਣਾ ਸੀ, ਫਾਈਨ ਕਰ ਦਿੰਦੇ ਆ, ਪਰ ਗੁੱਸੇ ਨਾਲ ਨਹੀਂ ਬੋਲਦੇ ਕੁਛ ਵੀ ਉਹਨੂੰ, ਮਿਹਣੇ ਨਹੀਂ ਦਿੰਦੇ ਉਹਨੂੰ ਵੀ ਤੁਹਾਡੇ ਵਰਗਿਆਂ ਨੇ ਗੰਦ ਪਾ ਦਿੱਤਾ, ਇਹ ਕਰ ਦਿੱਤਾ। ਉਹਨਾਂ ਨੂੰ ਪਤਾ ਵੀ ਲੋਕਾਂ ਨੇ ਕਰਨਾ ਹੀ ਆ। ਹਰੇਕ ਬੰਦੇ ਨੇ ਤੇਜ਼ ਐਡਵੈਂਚਰ, ਜਿਹੜੀ ਕਾਰ ਤੇ 180 ਦੀ ਸਪੀਡ ਕਾਹਦੇ ਲਈ ਬਣਾਈ ਹੈ? ਤੇਜ਼ ਜਾਣ ਲਈ ਬਣਾਈ ਹੈ। ਹਾਂ, ਜੇ ਤੋਂ ਨਹੀਂ ਕੰਟਰੋਲ ਹੁੰਦਾ, ਐਕਸੀਡੈਂਟ ਹੋ ਗਿਆ, ਉੱਥੇ ਵੀ ਪੈਸਾ ਲੱਗਦਾ, 2-2 3-3 ਮਿਲੀਅਨ ਐਕਸੀਡੈਂਟ ਲੱਗ ਜਾਂਦਾ, ਉਦੋਂ ਵੀ ਸਰਕਾਰਾਂ ਇਹ ਪੁਲਿਸ ਵਾਲੇ ਕਦੇ ਇੱਦਾਂ ਦੇ ਬਿਆਨ ਨਹੀਂ ਦਿੰਦੇ। ਹਾਂ, ਲੋਕਾਂ ਨੂੰ ਡਿਸਪਲਿਨ ਦੀ ਗੱਲ ਫਿਰ ਰਿਮਾਈਂਡ ਕਰਾਉਣਗੇ ਉਹ, ਜਿਹਨੂੰ ਅਸੀਂ ਦਿਆਲੂ ਹੋਣਾ ਕਹਿੰਦੇ ਹਾਂ, ਕਿਰਪਾਲੂ ਹੋਣਾ ਕਹਿੰਦੇ ਹਾਂ, ਖਿਮਾ ਕਰਨੀ ਕਹਿੰਦੇ ਹਾਂ, ਦੇਖ ਕੇ ਅਣਡਿੱਠ ਕਰਨਾ ਕਹਿੰਦੇ ਹਾਂ। ਜੇ ਉਹ ਬਿਰਤੀ ਸਾਡੇ ਅੰਦਰ ਬੱਚਿਆਂ ਨਾਲ ਹੋਊਗੀ, ਪਤੀ ਪਤਨੀ ਦੇ ਰਿਸ਼ਤੇ ਵਿੱਚ ਹੋਊਗੀ, ਜੇ ਸਾਨੂੰ ਪਤਾ ਆ ਸਾਡਾ ਆਪਣਾ ਰਿਸ਼ਤਾ ਭਾਈ ਸਾਹਿਬ ਦੇ ਨਾਲ ਪਿਆਰ ਵਾਲਾ ਆ, ਜੇ ਸਾਨੂੰ ਭਰੋਸਾ ਆ ਵੀ Dhadrian ਵਾਲਿਆਂ ਦਾ ਜਿਹੜਾ ਗੁਰੂ ਨਾਲ ਰਿਸ਼ਤਾ ਆ ਨਾ, ਉਹ ਸਿਦਕ ਦਾ ਰਿਸ਼ਤਾ ਆ, ਫਿਰ ਅਸੀਂ ਭਰੋਸਾ ਕਰੀਏ ਵੀ ਜਿੱਥੇ ਵੀ ਜਾਣਗੇ ਮਕਸਦ ਗੁਰੂ ਨਾਲ ਜੁੜਨੇ ਦਾ ਜਾਂ ਜੋੜਨੇ ਦਾ ਹੋਊਗਾ ਬਸ।